ਸਾਬਤ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਰਹਿ ਗਿਆ। ਜੇ ਸਾਬਤ ਹੁੰਦੇ ਇਹ ਆਗੂ ਤੇ ਇਹ ਗੁਰਮੁਖੋ ਪਿਆਰਿਓ, ਭਲਾ ਧਾਮੀ ਸਾਹਿਬ ਹੋਣ, ਭਲਾ ਇਹ ਸੁਖਵੀਰ ਹੁੰਦਾ, ਜਿਹੜੀ ਸਿੱਖ ਕੌਮ ਦੀ ਜਵਾਨੀ ਕੁਰਾਹੇ ਪਈ ਆ ਨਾ, ਇਹ ਸਾਡੇ ਅੱਜ ਆਗੂਆਂ ਦੇ ਖੁਣੋਂ ਹੀ ਪਈ ਆ। ਇਹ ਲੋਕ ਅੱਜ ਧਰਮ ਈਸਾਈ ਧਰਮ ਧਾਰਨ ਕਰੀ ਜਾ ਰਹੇ ਆ, ਜਿਹੜੇ ਮਨੁੱਖ ਡੇਰਿਆਂ ਨਾਲ ਜੁੜ ਰਹੇ ਆ। ਅੱਜ ਬਾਬਾ ਹਰਨਾਮ ਸਿੰਘ ਨੂੰ ਆਖਿਆ ਗਿਆ ਤੁਸੀਂ ਉੱਥੇ ਗਏ ਨਹਾਤੇ ਤੇ ਤੁਸੀਂ ਜਾ ਕੇ ਕੁੰਭ ਦੇ ਮੇਲੇ ਤੇ ਕੁੰਭ ਦੇ ਮੇਲੇ ਮਨਾਏ ਗਏ। ਇਹੋ ਜਿਹੇ ਜਿਹੜੇ ਉਹਨਾਂ ਦੇ ਉੱਤੇ ਸਾਰੇ ਲਾਏ ਹੋਏ ਦੋਸ਼। ਦਮਦਮੀ ਟਕਸਾਲ ਦਾ ਜਥੇਦਾਰ ਉਹ ਹੁੰਦਾ ਜਿਹਨੂੰ ਇੱਕ ਬਿਨਾਂ ਅਕਾਲ ਪੁਰਖ ਵਾਹਿਗੁਰੂ ਤੋਂ ਕਿਸੇ ਦਾ ਡਰ ਨਾ ਹੁੰਦਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਬਾਬਾ ਪ੍ਰਗਟ ਸਿੰਘ ਜਥੇਬੰਦੀ ਬਾਬਾ ਧੱਕੜ ਸਿੰਘ। ਸੋ ਗੱਲਬਾਤ ਕਰਨ ਲੱਗੇ ਆ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਥੇਦਾਰਾਂ ਨੂੰ ਜਥੇਦਾਰੀ ਤੋਂ ਲਾਹ ਕੇ ਘਰ ਨੂੰ ਭੇਜਿਆ ਜਾਂਦਾ ਹੈ, ਉਸੇ ਮੁੱਦੇ ਤੇ ਗੱਲਬਾਤ ਕਰਦੇ ਆ ਵੀ ਜਿਵੇਂ ਇੱਕ ਮਹੀਨੇ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਘਰ ਭੇਜਿਆ ਸੀਗਾ। ਸੋ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਮੀਟਿੰਗ ਵੀ ਕੀਤੀ ਅਨੰਦਪੁਰ ਸਾਹਿਬ ਵਿਖੇ। ਸੋ ਗੱਲ ਕਰੀਏ ਤਾਂ ਬਾਬਾ ਹਰਨਾਮ ਸਿੰਘ ਧੁੰਮਾ ਪਿਛਲੇ ਸਮੇਂ ਦੇ ਵਿੱਚ ਕੁੰਭ ਮੇਲੇ ਦੇ ਬੜੇ ਵਿਵਾਦਾਂ ਵਿੱਚ ਵੀ ਰਹੇ ਹੈਗੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਬਾਬਾ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਵੀ ਧੰਨਵਾਦ ਜੀ, ਚੈਨਲ ਦਾ ਧੰਨਵਾਦ।
ਬਾਬਾ ਪ੍ਰਗਟ ਸਿੰਘ ਜੀ, ਸਵਾਲ ਇਹ ਹੈਗਾ ਕਿ ਜਿਸ ਤਰ੍ਹਾਂ ਬਾਬਾ ਹਰਨਾਮ ਸਿੰਘ ਧੁੰਮਾ ਅਨੰਦਪੁਰ ਸਾਹਿਬ ਵਿਖੇ ਮੀਟਿੰਗ ਕਰਦੇ ਨੇ ਜਿਹੜੇ ਜਥੇਦਾਰਾਂ ਨੂੰ ਉਤਾਰਿਆ ਗਿਆ ਸੀਗਾ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਥੇਦਾਰੀ ਤੋਂ ਲਾਹਿਆ ਸੀਗਾ।
ਹਾਂਜੀ ਜੀ, ਹਾਂ, ਗਿਆਨੀ ਹਰਪ੍ਰੀਤ ਸਿੰਘ ਲਾਇਆ ਜੀ।
ਸੋ ਜਿਸ ਤਰ੍ਹਾਂ ਜਥੇਦਾਰੀ ਤੋਂ ਲਾਹਿਆ ਸੀਗਾ ਤੇ ਇਹਨਾਂ ਦੇ ਇੱਕ ਅੰਦਰ ਰੋਹ ਆਇਆ ਵੀ ਇਹਨਾਂ ਨੂੰ ਜਥੇਦਾਰੀ ਤੇ ਕਿਉਂ ਉਤਾਰਿਆ ਗਿਆ।
ਹਾਂ, ਉਤਾਰਿਆ ਗਿਆ।
ਸੋ ਜੇ ਪਿਛਲੇ ਸਮੇਂ ਦੀ ਗੱਲ ਕਰੀਏ 2 ਦਸੰਬਰ ਦੀ, ਜਦੋਂ 2 ਦਸੰਬਰ ਨੂੰ ਜਥੇਦਾਰੀ ਤੋਂ ਲਾਹ ਦਿੱਤਾ ਗਿਆ ਸੀਗਾ, ਬਾਬਾ ਹਰਨਾਮ ਸਿੰਘ ਧੁੰਮਾ ਨੂੰ ਉਸ ਟਾਈਮ ਯਾਦ ਕਿਉਂ ਨਹੀਂ ਆਇਆ, ਉਸ ਟਾਈਮ ਵਿਰੋਧ ਕਿਉਂ ਨਹੀਂ ਕੀਤਾ SGPC ਦਾ?
ਹਾਂਜੀ ਹਾਂਜੀ, ਹਾਂਜੀ, ਇਹ ਜੀ ਅਸੀਂ ਤਾਂ ਆਪ ਆਖਣਾ ਚਾਹੁੰਦੇ ਆ ਵੀ ਜਿਵੇਂ ਗੁਰਮੁਖੋ ਪਿਆਰਿਓ, ਇਹ ਜਿਹੜੀ ਦਮਦਮੀ ਟਕਸਾਲ ਆ ਨਾ
ਜੀ,
ਇਹ ਉਹਨਾਂ ਸੂਰਬੀਰ ਯੋਧਿਆਂ ਦੀ ਆ ਜਿਨ੍ਹਾਂ ਨੇ ਸਿਰ ਤਲੀ ਤੇ ਧਰ ਕੇ ਪ੍ਰਚਾਰ ਕੀਤਾ
ਜੀ,
ਇਹ ਸਮੁੱਚੀ ਕੌਮ ਦੀ ਅਗਵਾਈ ਕੀਤੀ ਆ
ਜੀ।
ਬਾਬਾ ਦੀਪ ਸਿੰਘ ਸ਼ਹੀਦ ਦੇ ਨਾਂ ਦੇ ਉੱਤੇ ਉਹਨਾਂ ਦੀ ਪੱਗ, ਉਹਨਾਂ ਦੀ ਦਮਦਮੀ ਟਕਸਾਲ ਜਿਹੜੀ ਅੱਜ ਤੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਚਾਰਕ ਮਹਾਂਪੁਰਸ਼ਾਂ ਨੇ ਭੇਜੇ ਬਣਾ ਬਣਾ ਕੇ, ਤੇ ਜਿਹੜੀ ਅੱਜ ਬਾਬਾ ਹਰਨਾਮ ਸਿੰਘ ਧੁੰਮਾ ਜਦੋਂ ਤੋਂ ਆਏ ਆ
ਜੀ,
ਉਦੋਂ ਤੋਂ ਲੈ ਕੇ ਦਮਦਮੀ ਟਕਸਾਲ ਦਾ ਗੁਰਮੁਖੋ ਪਿਆਰਿਓ ਅਸੀਂ ਇਹ ਹਾਲਾਤ ਪੂਰੀ ਸਿੱਖ ਕੌਮ ਨੇ ਵੇਖਿਆ।
ਜੀ,
ਜਿਵੇਂ ਭੱਠੀ ਦੇ ਵਿੱਚ ਤੇਜ਼ ਤੇਜ਼ ਅੱਗ ਮੱਚਦੀ ਹੋਵੇ ਤੇ ਪਦਾਰਥ ਲਾ ਲਾ ਕੇ ਮਿੰਟੋ ਮਿੰਟੀ ਤਿਆਰ ਕਰੀ ਜਾਂਦੇ ਆ।
ਜੀ ਜੀ।
ਉਹੋ ਹੀ ਅੱਗ ਜਿਹੜੀ ਥੋੜੀ ਜੀ ਮੱਠੀ ਪੈਂਦੀ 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 ਪੈ ਜਾਵੇ ਤੇ ਇੱਕ ਵਾਰੀ ਗੁਰਮੁਖੋ ਪਿਆਰਿਓ ਬਲਦਾ ਹੋਇਆ ਧੂਆਂ ਜਿਹੜਾ, ਜਿਹੜੀ ਅੱਗ ਬਲਦੀ ਸੀ, ਪਦਾਰਥ ਤਿਆਰ ਕਰਦੀ ਸੀ, ਉਹ ਬੁਝ ਜਾਣ ਵਾਲੀ ਗੱਲ ਚਲੀ ਜਾਂਦੀ ਆ।
ਜੀ, ਜੀ, ਜੀ ਜੀ।
ਤੇ ਜਿੱਥੋਂ ਤੱਕ ਇਹ ਜਿਹੜੀ ਅੱਜ ਦਮਦਮੀ ਟਕਸਾਲ ਆ, ਜਿਹਦੇ ਵਿੱਚ ਗੁਰਮੁਖੋ ਅੱਜ ਉਹ ਘਾਟ ਆਈ ਆ, ਉਹ ਪ੍ਰਚਾਰਕਾਂ ਦੇ ਆਗੂਆਂ ਦੇ ਖਣੋਂ ਆਈ ਆ। ਜਿਵੇਂ ਆਗੂ ਸੀ, ਜ਼ਿੰਮੇਵਾਰ ਸੀ, ਨੌਜਵਾਨ ਕੌਮ ਤਾਂ ਯੋਧਿਓ ਸਰੀ ਤਲਾਂ ਦੇ ਤੁਸੀਂ ਦਾ ਸੀਸ ਧਰਿਆ ਧਰਿਆ ਵਾ ਟਕਸਾਲ ਦੇ ਮੋਢੀਆਂ ਨੇ ਇਹ ਜਿਹੜੇ ਮਾਵਾਂ ਨੂੰ ਜਨਮ ਦਿੱਤਾ ਨਾ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿਧਾਂਤ ਚਾਲੂ ਰੱਖਿਆ। ਸ਼ਸਤਰ ਤੇ ਜਵਾਨੀਆਂ ਲੈ ਕੇ ਇਹ ਆਣ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਗਵਾਹੀ ਹੇਠ ਤੇ ਜਿਹੜੇ ਟਕਸਾਲ ਦੇ ਜ਼ਿੰਮੇਵਾਰ ਉਹ ਗਵਾਹੀ ਕਰਕੇ ਪ੍ਰਚਾਰ ਕਰਦੇ ਨਾ ਅੱਜ ਸਿੱਖ ਕੌਮ ਦਾ। ਤੇ ਜਿਹੜੀਆਂ ਜਿਵੇਂ ਅੱਜ ਬਾਬਾ ਹਰਨਾਮ ਸਿੰਘ ਨੂੰ ਆਖਿਆ ਗਿਆ ਤੁਸੀਂ ਉੱਥੇ ਗਏ ਨਹਾਤੇ ਤੇ ਤੁਸੀਂ ਜਾ ਕੇ ਕੁੰਭ ਦੇ ਮੇਲੇ ਤੇ ਕੁੰਭ ਦੇ ਮੇਲੇ ਮਨਾਏ ਗਏ, ਇਹੋ ਜਿਹੇ ਜਿਹੜੇ ਉਹਨਾਂ ਦੇ ਉੱਤੇ ਸਾਰੇ ਲਾਏ ਹੋਏ ਦੋਸ਼, ਇਹ ਹੀ ਗੁਰਮੁਖੋ ਪਿਆਰਿਓ ਦਮਦਮੀ ਟਕਸਾਲ ਦਾ ਜਥੇਦਾਰ ਉਹ ਹੁੰਦਾ ਜਿਹਨੂੰ ਇੱਕ ਬਿਨਾਂ ਅਕਾਲ ਪੁਰਖ ਵਾਹਿਗੁਰੂ ਤੋਂ ਕਿਸੇ ਦਾ ਡਰ ਨਾ ਹੁੰਦਾ, ਉਹਨੂੰ gurbani ਤੇ ਪਹਿਲਾਂ ਆਪ ਭਰੋਸਾ ਤੇ ਦ੍ਰਿੜਤਾ ਹੁੰਦਾ। ਤੇ ਗੁਰਮੁਖੋ ਅੱਜ ਜਿਹੜੀ ਸਿੱਖ ਕੌਮ ਸਾਡੀ ਜਿਹੜੀ ਅੱਜ ਜਾ ਰਹੀ, ਜਿਨ੍ਹਾਂ ਦੇ ਤੇ ਆ ਹਾਲ ਹੋ ਰਿਹਾ, ਜੇਲ੍ਹਾਂ ਦੇ ਵਿੱਚ ਰੋਲ ਰਹੇ ਆ, ਜਿਹੜੇ ਲੋਕ ਅੱਜ ਧਰਮ ਈਸਾਈ ਧਰਮ ਧਾਰਨ ਕਰੀ ਜਾ ਰਹੇ ਆ, ਜਿਹੜੇ ਮਨੁੱਖ ਡੇਰਿਆਂ ਨਾਲ ਜੁੜ ਰਹੇ ਆ, ਉਹ ਅੱਜ ਸਾਡੇ ਜਦੋਂ ਆਗੂਆਂ ਦੇ ਵਿੱਚ ਕਮਜ਼ੋਰੀ ਆਈ ਤੇ ਉਹ ਸਾਰੀ ਇਹਨਾਂ ਦੇ ਦੁੱਖੋਂ ਹੀ ਗੁਰਮੁਖੋ ਪਿਆਰੋ ਸਿੱਖ ਜਿਹੜੀ ਉਲਟ ਰਾਹੇ ਪੈ ਗਈ ਆ। ਤੇ ਜੇ ਇਹ ਸਮਝਦੇ ਅਸੀਂ ਜਿਹੜੇ ਗਰੀਬ ਲੋਕ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਕੇਸ ਰਖਾਓ, ਬੱਚਿਆਂ ਨੂੰ ਤੁਸੀਂ ਗੁਰੂ ਦੀ ਸਿੱਖੀ ਨਾਲ ਜੋੜੋ, ਸ਼ਾਸਤਰ ਲੈ ਕੇ ਦਿਓ। ਅੱਜ ਜੋ ਅਸੀਂ ਹੋਕਾ ਦਿੰਨੇ ਜਾ ਕੇ ਜੀ ਅੰਮ੍ਰਿਤ ਸੰਚਾਰ ਵੇਲੇ ਕਕਾਰ ਦਿੱਤੇ ਜਾ ਰਹੇ, ਪਹਿਲਾਂ ਇੰਨੇ ਸਾਲ ਗੁਰਮੁਖੋ ਪਿਆਰਿਓ ਅਸੀਂ ਕਿਉਂ ਸੁੱਤੇ ਰਹਿ ਗਏ? ਜਦੋਂ ਸਾਡਾ ਬਾਗ ਉੱਜੜ ਗਿਆ, ਜਦੋਂ ਸਾਡਾ ਬਾਗ ਉੱਜੜ ਗਿਆ ਨਾ, ਜਿਵੇਂ ਉਹ ਸਾਖੀ ਸੁਣਾਉਂਦੇ ਹੁੰਦੇ ਵੀ ਇੱਕ ਬਾਗ ਸੀ ਤੇ ਰਾਜੇ ਨੂੰ ਚੰਦਨ ਦੀਆਂ ਲੱਕੜਾਂ ਦੀ ਲੋੜ ਪੈ ਗਈ, ਉਹਨੇ ਨਾ ਰੋਜ਼ ਵੇਚ ਵੇਚ ਕੇ ਆਰੇ ਦੇ ਉੱਤੇ ਤੇ ਉਹ ਇੱਕ ਕਹੀ ਦਾ ਦਸਤਾ ਹੀ ਰਹਿ ਗਿਆ ਤੇ ਉਹਨੂੰ ਕੀਮਤ ਪਤਾ ਲੱਗਾ ਵੀ ਇਹ ਚੰਦਨ ਸਾੜ ਬੈਠਾ। ਆ ਜਿਹੜੀ ਸਿੱਖ ਕੌਮ ਦੀ ਜਵਾਨੀ ਕਿਰਾਏ ਪਈ ਆ ਨਾ, ਇਹ ਸਾਡੇ ਅੱਜ ਆਗੂਆਂ ਦੇ ਖੁਣੋਂ ਹੀ ਪਈ ਆ। ਜੇ ਇਹਨਾਂ ਨੂੰ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਵਰਗਾ ਯੋਧਾ ਸੂਰਬੀਰ ਬਚਨ ਦਾ ਬਲੀ ਅੱਜ ਸੇਧ ਦਿੰਦਾ, ਇਹ ਟੀਕਿਆਂ ਵੱਲ ਕਦੇ ਨਹੀਂ ਸੀ ਤੁਰਦੇ। ਇਹ ਲੋਕ ਅੱਜ ਧਰਮ ਪਰਿਵਰਤਨ ਕਰਨ ਵਾਲੀ ਕਦੇ ਨਹੀਂ ਸੀ ਤੁਰਦੇ। ਜਿਹੜੀਆਂ ਕਮਜ਼ੋਰੀਆਂ ਆਈਆਂ ਉਹ ਸਾਡੇ ਇਹਨਾਂ ਆਗੂਆਂ ਦੇ ਗੁਰਮੁਖ ਨਾ ਨਗਹਿਲੀ ਦੇ ਕਰਕੇ ਆਈਆਂ ਵਾ।
ਚਲੋ ਅਗਲੇ ਸਵਾਲ ਤੇ ਹੁਣੇ ਬਾਬਾ ਪ੍ਰਗਟ ਸਿੰਘ ਜੀ।
ਹਾਂਜੀ।
ਜਿਵੇਂ SGPC ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇੱਕ ਪਾਸੇ ਅਸਤੀਫਾ ਦਿੰਦੇ ਨੇ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ,
ਹਾਂਜੀ ਜੀ, ਹਾਂਜੀ,
ਜਦੋਂ ਇਹਨਾਂ ਦਾ ਅਸਤੀਫਾ ਹੋ ਜਾਂਦਾ ਹੈ, ਕਹਿੰਦੇ ਵੀ ਅੰਤਰਿਮ ਕਮੇਟੀ ਨੂੰ ਇਹ ਕਹਿਣਾ ਚਾਹੀਦਾ ਹੈ ਵੀ ਅਸਤੀਫਾ ਵਾਪਸ ਲੈ ਲਵੇ ਧਾਮੀ ਸਾਹਿਬ।
ਹਾਂਜੀ, ਅੱਛਾ।
ਧਾਮੀ ਸਾਹਿਬ ਅਸਤੀਫਾ ਵਾਪਸ ਨਹੀਂ ਲੈਂਦੇ, ਲੇਕਿਨ ਜਦੋਂ ਸੁਖਬੀਰ ਬਾਦਲ ਧਾਮੀ ਸਾਹਿਬ ਦੇ ਘਰ ਪਹੁੰਚਦੇ ਆ, ਫਿਰ ਧਾਮੀ ਸਾਹਿਬ ਆਪਣਾ ਅਸਤੀਫਾ ਵਾਪਸ ਲੈ ਲੈਂਦੇ ਆ।
ਹਾਂ, ਹਾਂਜੀ, ਹਾਂ,
ਇਹ ਸਾਰੀ ਦਾਲ ਖਿਚੜੀ ਕਿਵੇਂ ਲੱਗਦੀ ਤੁਹਾਨੂੰ?
ਇਹ ਜੀ ਇਹਨਾਂ ਨੇ ਜਿਹੜਾ ਇਸ ਤਰ੍ਹਾਂ ਹੋ ਗਿਆ ਵੀ ਜਿਵੇਂ ਕੋਈ ਇੱਕ ਸਾਬਤ ਅਮਰੂਦ ਹੁੰਦਾ ਨਾ ਤੇ ਇੱਕ ਕੇਲਾ ਹੁੰਦਾ ਵਾ, ਤੇ ਸਾਰੇ ਪੰਜ ਸੱਤ ਤੇ ਉਹਨਾਂ ਦੀ ਇਹ ਜਿਹੜੀ ਕਰਕੇ ਨਾ ਜਿਹੜੇ ਉਹਨਾਂ ਦੇ ਸਿਧਾਂਤਾਂ ਦੀ, ਉਹਨਾਂ ਦੀ ਸੋਚ ਦੀ ਇੱਕ ਚਾਰਟ ਬਣਾਤੀ, ਚਾਰਟ ਤੇ ਉਹ ਪਲੇਟ ਦੇ ਵਿੱਚ ਪਾ ਕੇ ਉਹਨਾਂ ਨੂੰ ਪਰੋਸ ਦਿੱਤੀ ਆ ਵੀ ਜਿਹੜੀ ਚੀਜ਼ ਤੈਨੂੰ ਚੰਗੀ ਲੱਗੇ ਤੂੰ ਆਹ ਵਰਤ ਸਕਦਾ।
ਜੀ, ਜੀ,
ਸਾਬਤ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਰਹਿ ਗਿਆ। ਜੇ ਸਾਬਤ ਹੁੰਦੇ ਇਹ ਆਗੂ ਤੇ ਇਹ ਗੁਰਮੁਖੋ ਪਿਆਰਿਓ, ਭਲਾ ਧਾਮੀ ਸਾਹਿਬ ਹੋਣ, ਭਲਾ ਇਹ ਸੁਖਵੀਰ ਹੁੰਦਾ, ਭਲਾ ਗੁਰਮੁਖੋ ਪਿਆਰਿਓ ਇਹ ਜਿਹੜੇ ਇਹਨਾਂ ਦੇ ਨਾਲ ਦੇ ਪ੍ਰਬੰਧਕ ਕਮੇਟੀ ਦੇ ਚਲਾਉਣ ਵਾਲੇ, ਤੇ ਇਹ ਗੁਰਮੁਖੋ ਇੱਥੋਂ ਤੱਕ ਗੱਲਾਂ ਨਹੀਂ ਸੀ ਪਹੁੰਚਣੀਆਂ। ਅੱਜ ਵੀ ਇਹਨਾਂ ਦਾ ਸੰਭਲਣ ਦਾ ਟਾਈਮ ਆ। ਅਸੀਂ ਅੱਜ ਇਹ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਸਮੁੱਚੀ ਕੌਮ ਦੀ ਅਗਵਾਈ ਕਰੀਏ। ਜਿਹੜੇ ਲੋਕ ਧਰਮ ਪਰਿਵਰਤਨ ਕਰਾ ਰਹੇ ਆ, ਪਿੰਡਾਂ 'ਚ ਜਾ ਕੇ ਪ੍ਰਚਾਰ ਕਰੋ। ਇਹ ਸਾਡਾ ਅੱਜ ਵੀ ਕਮੇਟੀਆਂ ਸਾਥ ਦੇਣ, ਪ੍ਰਬੰਧਕ ਸ਼੍ਰੋਮਣੀ ਕਮੇਟੀ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਦਾਅਵੇ ਨਾਲ। ਹਜ਼ਾਰਾਂ ਲੋਕ ਸਾਡੇ ਤੋਂ ਮਹੀਨੇ ਦੇ ਵਿੱਚ ਕੇਸ ਰਖਾ ਕੇ ਅੰਮ੍ਰਿਤਧਾਰੀ ਕੀਤੇ, ਅਸੀਂ ਦਾਅਵੇ ਨਾਲ ਨੇ ਅਸੀਂ ਕਰਾਂਗੇ। ਪਰ ਸਾਡੇ ਵਾਸਤੇ ਜਿਹੜੀਆਂ ਚੀਜ਼ਾਂ ਦੀ ਲੋੜ ਆ, ਅੱਜ ਗੁਰਮੁਖੋ ਪਿਆਰੇ ਉਹਨਾਂ ਦੇ ਘਰਾਂ 'ਚ ਜਾ ਕੇ ਬੱਚਿਆਂ ਦੇ ਤੇ ਅਸੀਂ ਉਹ ਉਹਨਾਂ ਨੂੰ ਮੁਹੱਈਆ ਕਰਾ ਸਕੀਏ। ਸਾਡੇ ਕੋਲੇ ਓਨੀ ਹਿੰਮਤ ਨਹੀਂ। ਅਸੀਂ ਉੱਥੋਂ ਗੁਰਮੁਖੋ ਹੁਣ ਵੀ ਕੌਮੀ ਲੋਕ ਇਨਸਾਫ ਮੋਰਚੇ ਦੇ 2 ਸਾਲ ਹੋ ਗਏ ਸੀ ਤੇ ਇੱਥੇ ਲਾਗੇ ਕੁਰਾਲੀ ਦੇ ਗਏ ਆ, ਤੇ ਉੱਥੇ 13-14 ਬੱਚਿਆਂ ਦੀ ਰੋਜ਼ ਕਲਾਸ ਲਾ ਕੇ ਤੇ ਗੱਤਕੇ ਦੀ ਨਾਲ ਘੋੜਸਵਾਰੀ, ਤੇ ਉੱਥੇ ਸਾਡਾ ਹੁਣ ਵੀ ਮਨ ਬਣਿਆ ਹਜ਼ਾਰਾਂ ਬੱਚਿਆਂ ਨੂੰ ਅਸੀਂ ਕੇਸ ਰਖਾਈਏ, ਹਜ਼ਾਰਾਂ ਬੱਚਿਆਂ ਨੂੰ ਅਸੀਂ ਅੰਮ੍ਰਿਤਧਾਰੀ ਬਣਾਈਏ, ਤੇ ਉਹ ਸਾਡੇ ਉਪਰਾਲੇ ਚੱਲ ਰਹੇ ਆ।
ਚਲੋ ਉਸੇ ਸਵਾਲ ਤੇ ਦੁਬਾਰਾ ਆਪਾਂ ਆਉਣੇ ਆ, ਤੁਹਾਡੀ ਗੱਲ ਥੋੜੀ ਦੂਜੇ ਪਾਸੇ ਨੂੰ ਚਲੀ ਗਈ।
ਹਾਂਜੀ।
ਸੋ ਜਿਸ ਤਰ੍ਹਾਂ ਬਾਬਾ ਹਰਨਾਮ ਸਿੰਘ ਧੁੰਮਾ ਨੇ SGPC ਸਾਹਮਣੇ ਧਰਨਾ ਲਾਇਆ, ਵੱਡਾ ਕਾਫਲਾ ਲੈ ਕੇ, ਉਹਦੇ ਵਿੱਚ ਬਾਬਾ ਦਾਦੂਵਾਲ ਉੱਥੇ ਕਾਲਕਾ ਸਾਹਿਬ ਵੀ ਪਹੁੰਚੇ, ਜਿਹੜੀ ਕਮੇਟੀ ਸੀ ਦਿੱਲੀ ਦੀ।
ਹਾਂ, ਹਾਂ ਜੀ।
ਸੋ ਇਹ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇ 15 ਅਪ੍ਰੈਲ ਤੱਕ ਇਹਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਫਿਰ ਅਸੀਂ ਵੱਡਾ ਐਕਸ਼ਨ ਲਵਾਂਗੇ।
ਹਾਂਜੀ ਅੱਛਾ, ਹਾਂਜੀ,
ਉਹਦੇ ਤੇ ਕੀ ਕਹੋਗੇ?
ਅਸੀਂ ਤਾਂ ਨੇ ਜੀ ਇਹ ਜਿਹੜੇ ਐਕਸ਼ਨ ਲੈਣ ਤੇ ਨਾ ਬਹਾਲ ਕਰਾਉਣ ਕਰਨ ਤੇ
ਜੀ,
ਜਿਨ੍ਹਾਂ ਨੂੰ ਅਸੀਂ ਬਹਾਲ ਕਰਾਉਣਾ ਗੁਰਮੁਖੋ ਪਿਆਰਿਓ, ਉਹ ਅੱਜ ਜੋ ਦਰਦ ਮੰਨਦੇ ਪਏ ਕੌਮ ਦਾ, ਉਹਨਾਂ ਦੇ ਮਨ 'ਚ ਪਹਿਲਾਂ ਕਿਉਂ ਨਹੀਂ ਇਹ ਦਰਦ ਤੇ ਘਾਟਾਂ ਦਿਸੀਆਂ ਇਹਨਾਂ ਨੇਤਰਾਂ ਦੇ ਨਾਲ ਸਾਨੂੰ ਵੀ ਆਹ ਜਿਹੜੀਆਂ ਘਾਟਾਂ ਵਾ, ਕਮੀਆਂ ਵਾ, ਕਮਜ਼ੋਰੀਆਂ ਵਾ, ਅਸੀਂ ਦੁਨੀਆ ਦੇ ਸਾਹਮਣੇ ਗੱਲ ਕਰੀਏ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੀ ਸਾਨੂੰ ਚਾਬੀ ਮਿਲੀ ਆ, ਗੁਰੂ ਦਾ ਚੌਰ ਮਿਲਿਆ ਆ ਵਾ, ਤੇ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਭੈ ਰੱਖ ਕੇ ਦੁਨੀਆ 'ਚ ਗੱਲ ਕਰੀਏ।
ਜੀ ਜੀ
ਅੱਜ ਜੇ ਕਿਉਂ ਲੱਗੇ ਅਸੀਂ ਇਹ ਗੱਲ ਕਰਨ ਵਾਸਤੇ, ਸਾਨੂੰ ਕਿਉਂ ਬਣਾ ਕਰਨਾ ਪਿਆ? ਜੇ ਅਸੀਂ ਪਹਿਲਾਂ ਹੀ ਇਹਨਾਂ ਗੱਲਾਂ ਤੋਂ ਸੁਚੇਤ ਰਹਿੰਦੇ ਤੇ ਅੱਜ ਜਿਹੜੀ ਸਾਡੀ ਕੌਮ ਗੁਰਮੁਖੋ ਜਿਹੜੀ ਅੱਜ ਧੜਿਆਂ ਦੇ ਵਿੱਚ ਪਾੜਦੀ ਜਾ ਰਹੀ ਆ, ਜਿਵੇਂ ਬਾਬਾ ਹਰਨਾਮ ਸਿੰਘ ਧੁੰਮੇ ਦੇ ਨਾਲ ਕੋਈ ਉਹਨਾਂ ਨੇ ਸੰਤ ਸਮਾਜ ਇਕੱਠਾ ਕੀਤਾ, ਜਿਵੇਂ ਅੱਜ ਇੱਕ ਅਕਾਲੀ ਦਲ ਵੱਖਰੀ ਚੱਲ ਰਹੀ ਆ, ਉਹ ਆਂਹਦੇ ਵੀ ਇਹ ਅਸਲੀ ਨਹੀਂ, ਉਹ ਦੂਜਿਆਂ ਦੇ ਅਸੀਂ ਅਸਲੀ ਆ, ਦੂਜਿਆਂ ਦੇ ਅਸਲੀ ਅਸੀਂ, ਇਹ ਭਰਤੀ ਚਲਾ ਦਿੱਤੀ ਉਹਨਾਂ ਨੇ। ਗੁਰਮੁਖੋ, ਇਹ ਸਾਰੀ ਬੇਤਫਾਕੀ ਨੂੰ ਛੱਡ ਦਿਓ ਤੇ ਤੁਹਾਡੇ ਉੱਤੇ ਕੰਪਨੀਆਂ, ਏਜੰਸੀਆਂ ਤੇ ਮੁਲਕਾਂ ਦੀ ਨਿਗਾਹ ਤੁਹਾਡੇ ਅਕਾਲ ਤਖਤ ਨੂੰ ਨੀਵਾਂ ਖਵਾਉਣ ਵਾਸਤੇ। ਇਹ ਸਾਰੇ ਢਾਂਚੇ ਤਾਂ ਚੱਲਦੇ ਪਏ ਆ, ਅਕਾਲ ਤਖਤ ਨੂੰ ਨੀਵਾਂ ਖਵਾਈਏ ਤੇ ਆਮ ਜਿਹੜੇ ਤਖਤ ਆ ਉਹਨਾਂ ਦੇ ਬਰਾਬਰ ਕਰੀਏ। ਇਸ ਜਿਹੜੇ ਸਾਡੇ ਜਥੇਬੰਦੀਆਂ ਦੇ ਪਾਰਟੀਆਂ ਦੇ ਲੋਕ ਆ, ਉਹਨਾਂ ਦੇ ਵਿੱਚ ਇਹ ਫੁੱਟ ਦੇ ਸ਼ਿਕਾਰ ਹੋ ਗਏ ਆ। ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ, ਤੁਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਜਿਵੇਂ ਹੁਣ ਭਾਈ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਤਖਤ ਦੇ ਜਥੇਦਾਰ ਬਣਾਤਾ ਤੇ ਬਾਕੀ ਆ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਕੁਝ ਜਥੇਬੰਦੀਆਂ ਨੇ ਰੋਸ ਕੀਤਾ ਵੀ ਉਹ ਮਾਣ ਮਰਜ਼ਾਦਾ ਦੇ ਨਾਲ ਨਹੀਂ ਹੋਇਆ ਕੀਤਾ। ਚਲੋ ਤੁਸੀਂ ਅੱਗੇ ਸੁਲਝਾ ਲਓ ਇਸ ਮਸਲੇ ਨੂੰ, ਅੱਗੇ ਤੋਂ ਚਲੋ ਜਿਹੜੀ ਮਰਜ਼ਾਦਾ ਬਣੀ ਆ ਉਹ ਇਸ ਤਰ੍ਹਾਂ ਚੱਲੇ। ਹੁਣ ਜਿਹੜਾ ਹੋ ਗਿਆ ਉਹਨੂੰ ਨਾ ਤੁਸੀਂ ਹੁਣ ਬੈਕ ਲਿਆਓ ਉਹਦੇ ਤੇ। ਗੁਰਮੁਖੋ ਪਿਆਰਿਓ, ਤੁਸੀਂ ਪਹਿਰਾ ਦਿਓ ਵੀ ਅੱਗੇ ਤੋਂ ਅਸੀਂ ਸੁਧਾਰ ਲਿਆਣ ਕੇ ਤੇ ਅੱਗੇ ਤੋਂ ਅਸੀਂ ਇਸ ਢੰਗ ਦੇ ਨਾਲ ਜਿਵੇਂ ਜਥੇਦਾਰ ਨੂੰ ਮਾਣ ਸਤਿਕਾਰ ਨਾਲ ਬਹਾਇਆ ਜਾਂਦਾ, ਉਵੇਂ ਹੀ ਮਾਣ ਸਤਿਕਾਰ ਦੇ ਨਾਲ ਸਿਰੋਪਾਉ ਦੇ ਕੇ ਜਥੇਬੰਦੀਆਂ ਸਤਿਕਾਰ ਨੂੰ ਬਹਾਲ ਰੱਖਣ। ਅੱਗੇ ਤੋਂ ਗੁਰਮੁਖੋ ਪਿਆਰਿਓ ਤੁਹਾਡਾ ਜ਼ਰੂਰ ਹੋਣਾ ਚਾਹੀਦਾ ਵਾ।
ਬਾਬਾ ਪ੍ਰਗਟ ਸਿੰਘ ਜੀ, ਜਿਵੇਂ ਬਾਬਾ ਬਲਵੀਰ ਸਿੰਘ 96 ਕਰੋੜੀ, ਜਦੋਂ ਉਹਨਾਂ ਨੇ ਉੱਥੇ ਵੀ ਪਹੁੰਚੇ ਸੀਗੇ ਉਹ ਅਨੰਦਪੁਰ ਸਾਹਿਬ, ਉਹਨਾਂ ਨੇ ਵੀ ਗੱਲ ਰੱਖੀ ਸੀ ਵੀ ਇਹਨਾਂ ਨੂੰ ਬਹਾਲ ਕੀਤਾ ਜਾਵੇ, ਕਿਉਂ ਇਹਨਾਂ ਨੂੰ ਤੋਰਿਆ ਗਿਆ, ਲਾਹਿਆ ਗਿਆ ਜਥੇਦਾਰੀ ਤੋਂ।
ਹਾਂਜੀ, ਹਾਂ, ਹਾਂਜੀ, ਹਾਂ।
ਸੋ ਉਹਨਾਂ ਨੇ ਦੁਬਾਰਾ ਫਿਰ ਇੱਕ ਬਿਆਨ ਦਿੱਤਾ ਹੈ ਵੀ ਇਹਨਾਂ ਨੂੰ ਬਹਾਲ ਕੀਤਾ ਜਾਵੇ, ਨਹੀਂ ਤਾਂ ਅਸੀਂ ਵੀ ਸਟੈਂਡ ਲਵਾਂਗੇ, ਅਸੀਂ ਵੀ ਅੱਗੇ ਕਦਮ ਚੱਕਾਂਗੇ।
ਇਹਦੇ ਵਿੱਚ ਹੁਣ ਗੁਰਮੁਖੋ ਪਿਆਰੇ ਇਹ ਦੋਤਾ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਵੀ ਤਖਤਾਂ ਦੇ ਸਾਡੇ ਜਥੇਦਾਰ ਬਣੇ, ਭਲਾ ਗਿਆਨੀ ਹਰਪ੍ਰੀਤ ਸਿੰਘ ਜੀ ਆ, ਭਲਾ ਸੁਲਤਾਨ ਸਿੰਘ ਜੀ ਆ, ਭਲਾ ਰਘਬੀਰ ਸਿੰਘ ਜੀ ਆ।
ਜੀ, ਹੂੰ
ਇਹ ਜਥੇਦਾਰ ਸਾਹਿਬਾਂ ਨੂੰ ਇਹ ਸੂਝੀ ਕਰਨੀ ਚਾਹੀਦੀ ਹੈ, ਜਿਹੜੇ ਸਾਡੇ ਭਰਾਵਾਂ ਨੂੰ ਹੁਣ ਬਹਾਤਾ ਲਾਤਾ ਵਾ, ਉਹ ਵੀ ਤੁਹਾਡਾ ਭਰਾ ਵਾ, ਤੁਸੀਂ ਉਹਦਾ ਅੱਗੇ ਤੋਂ ਸਹਿਯੋਗ ਦਿਓ। ਤੁਸੀਂ ਵੀ ਜਥੇਦਾਰੀ ਕੀਤੀ ਆ ਤੇ ਕੌਮ ਦੇ ਵਿੱਚ ਦੁਬਿਧਾ ਨਾ ਬਣਨ ਦਈਏ। ਗੁਰਮੁਖੋ ਪਿਆਰਿਓ, ਅੱਧੇ ਉਹਨਾਂ ਦੇ ਨਾਲ ਹੋ ਗਏ ਹੋਣਗੇ, ਅੱਧੇ ਤੁਹਾਡੇ ਨਾਲ ਹੋ ਗਏ ਤੇ ਉਹ ਸਾਰੀ ਦੁਬਿਧਾ ਬਣੀ ਰਹੂਗੀ ਕੌਮ ਦੇ ਵਿੱਚ। ਅਸੀਂ ਦੁਬਿਧਾ ਮਿਟਾਉਣੀ ਆ ਤੇ ਗੁਰਮੁਖੋ ਅਸੀਂ ਆਪ ਥੋੜਾ ਜਿਹਾ ਨੀਵਾਂ ਪੱਖ ਵਿਖਾ ਕੇ ਤੇ ਅਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਾਰੇ ਹੀ ਝੁਕੀਏ।
ਹੂੰ
ਜਿਹੜੇ ਬਣੇ ਹੋਏ ਉਹ ਵੀ ਝੁਕਣ ਤੇ ਜਿਹੜੇ ਨਹੀਂ ਬਣੇ ਉਹ ਵੀ ਝੁੱਕ ਕੇ ਕਹਿਣ ਵੀ ਇਹ ਜਿਹੜਾ ਸਾਡਾ ਅੱਗੇ ਸੰਪੂਰਨ ਕਰੋ ਜਿਹੜਾ ਕਾਰਜ ਆ, ਤੇ ਜਿਹੜੀ ਇਹ ਮਰਜ਼ਾਦਾ ਮਾਨ ਮਰਜ਼ਾਦਾ ਦੀ ਗੱਲ ਕੀਤੀ ਆ, ਅੱਗੇ ਤੋਂ ਸਾਨੂੰ ਬਹਾਲ ਕਰਨੀ ਚਾਹੀਦੀ ਆ।
ਹੂੰ ਹੂੰ
ਤੇ ਇਹ ਨਹੀਂ ਪੱਖ ਕਰਨਾ ਚਾਹੀਦਾ, ਇਹ ਬਹੁਤ ਹੋਰ ਵਿਰੋਧ ਵੱਧ ਸਕਦਾ।
ਹੂੰ
ਕੁਛ ਜਥੇਦਾਰ ਕਹਿਣਗੇ ਨਹੀਂ ਲਹਿਣ ਦੇਣਾ, ਕੋਈ ਕਹਿਣਗੇ ਅਸੀਂ ਲਾਹੁਣਾ। ਗੁਰਮੁਖੋ ਪਿਆਰਿਓ, ਦੋ ਪੱਖ ਉਸੇ ਵਕਤ ਹੀ ਖੜੇ ਹੋ ਗਏ, ਕੌਮ ਦੁਬਿਧਾ 'ਚ ਪੈ ਗਈ। ਕੌਮ ਨੂੰ ਦੁਬਿਧਾ 'ਚ ਪਾਉਣ ਵਾਲੇ ਇਹ ਜਿਹੜੇ ਆਗੂ ਆ, ਇਹ ਇਸੇ ਕਰਕੇ ਸੁਲਝਾ ਲੈਣ, ਅਕਾਲ ਤਖਤ ਸਾਹਿਬ ਜੀ ਦੇ ਸਾਹਮਣੇ ਇਕੱਠੇ ਹੋਣ, ਹੋ ਕੇ ਕਹਿਣ ਵੀ ਜੋ ਪਿੱਛੇ ਹੋ ਗਿਆ ਅੱਗੇ ਸਮਝ ਚੱਲੋ ਨੰਦ ਲਾਲਾ, ਪਿੱਛੇ ਜੋ ਬੀਤੀ ਸੋ ਬੀਤੀ। ਐਸੇ ਗੁਰਮੁਖੋ ਪਿਆਰਿਓ ਵਿਚਾਰ ਧਾਰਨ ਕਰਕੇ ਚਾਹੀਦਾ।
ਬਾਬਾ ਪ੍ਰਗਟ ਸਿੰਘ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਿਸੇ ਪੱਤਰਕਾਰ ਨੇ ਸਵਾਲ ਕੀਤਾ ਸੀ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬੁਲੰਦੀਆਂ ਵੱਲ ਲੈ ਕੇ ਜਾਓਗੇ ਜਾਂ ਕਿਵੇਂ ਹੈ?
ਹਾਂਜੀ, ਹਾਂ,
ਤੇ ਉਹਨਾਂ ਨੇ ਅੱਗੋਂ ਜਵਾਬ ਦਿੱਤਾ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦਾ ਨਹੀਂ ਹੈਗਾ, ਮੈਂ ਤਾਂ ਪੰਥਕ ਸੇਵਾਦਾਰ ਹਾਂ।
ਬੜੀ ਵੱਡੀ ਗੱਲ ਉਹਨੇ ਆਖੀ ਆ। ਉਹ ਗੁਰਮੁਖੋ ਪਿਆਰੇ, ਇਹਨਾਂ ਦੇ ਮਨਾਂ ਚੋਂ ਵੀ ਭੁਲੇਖਾ ਨਿਕਲ ਗਿਆ ਜਿਹੜੇ ਕਹਿੰਦੇ ਵੀ ਉਹ ਤਖਤ ਦਾ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਪੰਥ ਦੀ ਗੱਲ ਕਰਦੇ ਹੋ, ਭਲਾ ਦਮਦਮੀ ਟਕਸਾਲ ਕਰਦੀ, ਸੰਤ ਸਮਾਜ ਕਰਦਾ, ਦੂਜੇ ਤਖਤਾਂ ਦੇ ਜਥੇਦਾਰ ਕਰਦੇ, ਉਸੇ ਪੰਥ ਦੀ ਉਹ ਗੱਲਬਾਤ ਅੱਜ ਕਰਦਾ ਪਿਆ ਵਾ। ਤੁਸੀਂ ਉਹਦਾ ਸਾਥ ਦਿਓ, ਉਹਨੂੰ ਸਲਾਹ ਦਿਓ, ਉਹਦੇ ਨਾਲ ਚੱਲੋ, ਚੱਲ ਕੇ ਵੀ ਆਪਾਂ ਜਿਹੜੀਆਂ ਬਾਕੀ ਢਲਿਆਈਆਂ ਆਈਆਂ ਕੌਮ ਦੇ ਵਿੱਚ, ਸਾਡੀ ਸਿੱਖ ਕੌਮ ਦੀਆਂ ਮਰਜ਼ਾਦਾ ਦੇ ਵਿੱਚ ਆਈਆਂ, ਤੇ ਇਹ ਮਰਜ਼ਾਦਾ ਫੇਰ ਅਸੀਂ ਬਹਾਲ ਕਰਕੇ ਕਾਇਮ ਕਰਕੇ ਤੇ ਅੱਗੇ ਤੋਂ ਸਾਨੂੰ ਤੋਰਨਾ ਚਾਹੀਦਾ।
ਬਾਬਾ ਪ੍ਰਗਟ ਸਿੰਘ ਜੀ, ਅਖੀਰਲਾ ਸਵਾਲ ਇਹੀ ਕਰਦੇ ਆ ਵੀ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬਹਾਲ ਨਹੀਂ ਕਰਦੇ, ਫਿਰ ਇਹਨਾਂ ਦਾ ਸਟੈਂਡ ਕੀ ਹੋਵੇਗਾ ਬਾਬਾ ਹਰਨਾਮ ਸਿੰਘ ਹੋਰਾਂ ਦਾ?
ਹਾਂ, ਅਸੀਂ ਤਾਂ ਜੀ ਆ ਬੇਨਤਾ ਕੀਤਾ ਖਾਲਸੇ ਨੇ ਵੀ ਸਾਨੂੰ ਦੁਬਿਧਾ ਦੇ ਗਾਂਹ ਝਗੜਾ ਵਧਾਉਣਾ ਨਹੀਂ ਚਾਹੀਦਾ। ਆਪਦੇ ਸਿੱਖ ਕੌਮ ਦੇ ਮੁੱਦਿਆਂ ਤੋਂ ਹੋਰ ਸਾਡੇ ਮੁੱਦੇ ਬੜੇ ਆ, ਜਿਵੇਂ ਅੱਗੇ ਬੰਦੀ ਸਿੰਘਾਂ ਦੇ ਕੀਤੇ ਆ, ਸਾਡੇ ਧਰਮ ਪਰਿਵਰਤਨ ਹੋ ਰਹੇ ਆ, ਸਾਡੇ ਲੋਕ ਤੜਾ ਤੜ ਨਸ਼ੇ ਦੇ ਨਾਲ ਮਰੀ ਜਾਂਦੇ ਆ, ਸਾਨੂੰ ਇਹਨਾਂ ਮੁੱਦਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ। ਅਸੀਂ ਇਸੇ ਮੁੱਦੇ ਤੇ ਨਾ ਉਲਝ ਜਾਈਏ, ਇਹ ਚੰਗਾ ਉਹ ਮਾੜਾ, ਉਹ ਮਾੜਾ ਉਹ ਚੰਗਾ, ਐਸੇ 'ਚ ਨਹੀਂ ਉਲਝੇ ਰਹੀਏ ਜੀ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਸੀਗਾ ਬਾਬਾ ਪ੍ਰਗਟ ਸਿੰਘ ਹੋਰਾਂ ਜੀ ਦੇ ਕੋਲ। ਸੋ ਗੱਲਬਾਤ ਕੀਤੀ ਹੈ ਜਿਵੇਂ ਬਾਬਾ ਹਰਨਾਮ ਸਿੰਘ ਧੁੰਮਾ SGPC Darbar Sahib ਦੇ ਅੱਗੇ ਉਹਨਾਂ ਨੇ ਧਰਨਾ ਲਗਾਇਆ ਸੀਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ। ਸੋ ਤੁਸੀਂ ਸਾਰਾ ਮਸਲਾ ਸੁਣਿਆ ਵੀ ਹੈ। ਸੋ ਜਿਸ ਤਰ੍ਹਾਂ ਬਾਬਾ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਜੀ, ਜਾਣਕਾਰੀ ਦੇਣ ਵਾਸਤੇ ਜਿਸ ਤਰ੍ਹਾਂ ਤੁਸੀਂ ਬਾਬਾ ਹਰਨਾਮ ਸਿੰਘ ਧੁੰਮਾ ਦੀ ਉਹਨਾਂ ਦੀ ਜਾਣਕਾਰੀ ਦਿੱਤੀ ਹੈ ਵੀ ਉਹਨਾਂ ਧਰਨਾ ਲਗਾਇਆ ਸੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।